TractorFactory ਵਿੱਚ ਟਰੈਕਟਰ ਕਿਵੇਂ ਬਣਦੇ ਨੇ, ਵਿਗਿਆਨਿਕ ਤਰੀਕੇ ਨਾਲ ਪੂਰੀ ਅਸਲੀਅਤ ਨੂੰ ਜਾਣਾਂਗੇ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਖੇਤਾਂ ਵਿੱਚ ਵਰਤੋਂ ਆਉਣ ਵਾਲਾ ਟਰੈਕਟਰ ਫੈਕਟਰੀ ਵਿੱਚ ਕਿਵੇਂ ਬਣਦਾ ਹੈ ਅਤੇ ਇੱਕ ਟਰੈਕਟਰ ਤਿਆਰ ਹੋਣ ਵਿੱਚ ਕਿੰਨਾ ਸਮਾਂ ਲੱਗਦਾ ਹੈ। ਇਹ ਜਾਣਕਾਰੀ ਤੁਹਾਨੂੰ ਅਸਲ ਵਿੱਚ ਫੈਕਟਰੀ ਦੇ ਅੰਦਰੋਂ ਵੇਖਣ ਨੂੰ ਮਿਲੇਗੀ। ਚਲੋ ਫਿਰ ਜਾਣਦੇ ਹਾਂ ਸਾਰੀ ਪ੍ਰੋਸੈਸ ਨੂੰ, ਟਰੈਕਟਰ ਕਿਵੇਂ ਮੈਨੂਫੈਕਚਰ ਕੀਤਾ ਜਾਂਦਾ ਹੈ। ਡਿਜ਼ਾਈਨ ਤੇ ਯੋਜਨਾ। ਹਰ ਟਰੈਕਟਰ ਦੀ ਬਣਾਵਟ ਤੋਂ ਪਹਿਲਾਂ ਇੰਜੀਨੀਅਰਾਂ ਵੱਲੋਂ ਡਿਜ਼ਾਈਨ ਤੇ 3D model ਤਿਆਰ ਕੀਤੇ ਜਾਂਦੇ ਹਨ। ਇਸ ਵਿੱਚ ਪਾਵਰ, ਮਜ਼ਬੂਤੀ ਤੇ ਟਿਕਾਊਪਨ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਕੱਚਾ ਮਾਲ ਤੇ ਹਿੱਸੇ। ਫੈਕਟਰੀ ਵਿੱਚ ਉੱਚ ਦਰਜੇ ਦੇ ਕੱਚੇ ਮਾਲ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਚੈਸੀ, ਇੰਜਣ, ਗੀਅਰ ਬਾਕਸ, ਜੋ ਕਿ ਭਰੋਸੇਯੋਗ ਸਪਲਾਇਰਾਂ ਤੋਂ ਆਉਂਦਾ ਹੈ। ਹਰ ਹਿੱਸਾ ਕੜੀ ਜਾਂਚ ਤੋਂ ਲੰਘਦਾ ਹੈ। ਅਸੈਂਬਲੀ ਲਾਈਨ ਤੇ ਕੰਮ। ਅਸੈਂਬਲੀ ਲਾਈਨ ਤੇ ਹਰ ਹਿੱਸਾ ਵੱਖ-ਵੱਖ ਸਟੇਸ਼ਨਾਂ ਤੇ ਜੋੜਿਆ ਜਾਂਦਾ ਹੈ। CNC laser ਕਟਰਾਂ ਰਾਹੀਂ ਚੈਸੀ ਦੇ ਹਿੱਸੇ ਕੱਟੇ ਜਾਂਦੇ ਹਨ, ਫਿਰ ਰੋਬੋਟਿਕ ਵੈਲਡਿੰਗ ਨਾਲ ਜੋੜੇ ਜਾਂਦੇ ਹਨ। ਪਿਸਟਨ, ਕ੍ਰੈਂਕਸ਼ਾਫਟ, ਸਿਲੰਡਰ ਹੈੱਡ ਤੇ ਹੋਰ ਹਿੱਸੇ ਜੋੜੇ ਜਾਂਦੇ ਹਨ। ਇੰਜਨ ਨੂੰ ਚੈਸੀ ਤੇ ਫਿੱਟ ਕੀਤਾ ਜਾਂਦਾ ਹੈ। ਗੀਅਰਬਾਕਸ, ਐਕਸਲ ਤੇ ਟਰਾਂਸਮਿਸ਼ਨ ਸਿਸਟਮ ਜੋੜੇ ਜਾਂਦੇ ਹਨ। ਹਾਈਡ੍ਰੋਲਿਕ ਪਾਈਪਾਂ, ਵਾਇਰਿੰਗ ਤੇ ਲੀਵਰ ਸਿਸਟਮ ਲਗਾਏ ਜਾਂਦੇ ਹਨ ਅਤੇ ਫਿਰ ਟਰੈਕਟਰ ਦੀ ਬਾਡੀ, ਕੈਬਿਨ ਤੇ ਵੀਲ ਫਿੱਟ ਕੀਤੇ ਜਾਂਦੇ ਹਨ। ਪੇਂਟਿੰਗ ਤੇ ਫਿਨਿਸ਼ਿੰਗ। ਟਰੈਕਟਰ ਨੂੰ ਪਾਊਡਰ ਕੋਟਿੰਗ ਜਾਂ ਇਲੈਕਟ੍ਰੋਸਟੈਟਿਕ ਪੇਂਟ ਨਾਲ ਰੰਗਿਆ ਜਾਂਦਾ ਹੈ ਤਾਂ ਜੋ ਮੌਸਮ ਤੇ ਜੰਗ ਤੋਂ ਬਚਾਇਆ ਜਾ ਸਕੇ। ਇਸ ਤੋਂ ਬਾਅਦ ਟਰੈਕਟਰ ਤੇ ਲੋਗੋ ਅਤੇ ਡੀਕਲਸ ਚਿਪਕਾਏ ਜਾਂਦੇ ਹਨ, ਜੋ ਉਸ ਦੀ ਪਹਿਚਾਣ ਤੇ ਬ੍ਰਾਂਡਿੰਗ ਨੂੰ ਦੱਸਦੇ ਹਨ। ਹਰ ਪੜਾਅ ਤੇ ਸਖਤ ਕੁਆਲਿਟੀ ਚੈੱਕ ਹੁੰਦੇ ਹਨ। ਅਖੀਰ ਵਿੱਚ ਟਰੈਕਟਰ ਨੂੰ ਇੰਜਨ, ਹਾਈਡ੍ਰੋਲਿਕ ਤੇ ਡਿਊਰੇਬਿਲਟੀ ਟੈਸਟਾਂ ਰਾਹੀਂ ਚੈੱਕ ਕੀਤਾ ਜਾਂਦਾ ਹੈ। ਸਾਰੇ ਸਿਸਟਮ ਠੀਕ ਕੰਮ ਕਰ ਰਹੇ ਹਨ ਜਾਂ ਨਹੀਂ, ਇਹ ਯਕੀਨੀ ਬਣਾਇਆ ਜਾਂਦਾ ਹੈ। ਪੂਰੀ ਤਰ੍ਹਾਂ ਚੈੱਕ ਹੋਣ ਤੋਂ ਬਾਅਦ ਟਰੈਕਟਰ ਨੂੰ ਪੈਕ ਕਰਕੇ ਡੀਲਰਾਂ ਜਾਂ ਖਰੀਦਦਾਰਾਂ ਤੱਕ ਭੇਜਿਆ ਜਾਂਦਾ ਹੈ। ਆਧੁਨਿਕ ਫੈਕਟਰੀਆਂ ਵਿੱਚ ਇੱਕ ਟਰੈਕਟਰ ਨੂੰ ਤਿਆਰ ਹੋਣ ਵਿੱਚ ਆਮ ਤੌਰ ਤੇ 2 ਤੋਂ 5 ਦਿਨ ਲੱਗਦੇ ਹਨ, ਪਰ ਇਹ ਸਮਾਂ ਡਿਜ਼ਾਈਨ, ਮਾਡਲ ਤੇ ਫੈਕਟਰੀ ਦੀ ਟੈਕਨੋਲੋਜੀ ਤੇ ਵੀ ਨਿਰਭਰ ਕਰਦਾ ਹੈ। ਟਰੈਕਟਰ ਬਣਾਉਣ ਦੀ ਪ੍ਰਕਿਰਿਆ ਇੱਕ ਵਿਗਿਆਨਿਕ ਤੇ ਸੁਚੱਜੀ ਲਾਈਨ ਤੋਂ ਹੁੰਦੀ ਹੈ, ਜਿੱਥੇ ਹਰ ਹਿੱਸਾ ਆਪਣੀ ਥਾਂ ਤੇ ਪੂਰੀ ਜਾਂਚ ਤੋਂ ਬਾਅਦ ਜੋੜਿਆ ਜਾਂਦਾ ਹੈ। ਆਧੁਨਿਕ ਫੈਕਟਰੀਆਂ ਵਿੱਚ ਰੋਬੋਟਿਕ ਵੈਲਡਿੰਗ, CNC machining ਤੇ ਆਟੋਮੈਟਿਕ ਟੈਸਟਿੰਗ ਵਰਗੀ ਤਕਨੀਕ ਵਰਤੀ ਜਾਂਦੀ ਹੈ। ਹਰ ਟਰੈਕਟਰ ਦੀ ਪੂਰੀ ਜਾਂਚ ਮਜ਼ਬੂਤੀ ਤੇ ਟਿਕਾਊਪਨ ਲਈ ਕੀਤੀ ਜਾਂਦੀ ਹੈ। ਦੋਸਤੋ, ਜੇ ਤੁਸੀਂ ਹੋਰ ਵੀ ਐਸੀ ਅਸਲ ਤੇ ਵਿਗਿਆਨਿਕ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।